ਕੀ 825 ਨੂੰ ਕੰਟਰੋਲ ਰੂਮ ਤੋਂ ਪਠਿੰਡਾ ਤੋਂ ਇੱਕ ਸੂਚਨਾ ਮੁਖ ਅਫਸਰ ਥਾਣਾ ਤਲਵੰਡੀ ਸਾਬੋ ਨੂੰ ਮਸੂਲ ਹੋਈ ਸੀ ਕਿ ਅਵਤਾਰ ਸਿੰਘ ਸਨੋ ਬਸੰਤ ਸਿੰਘ ਵਾਸੀ ਮਾਨਵਾਲਾ ਨੂੰ ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੀ ਮਾਰਕਟ ਕੀਤੀ ਹੈ ਤੇ ਉਸ ਤੋਂ 60-70000 ਰੁਪਏ ਤੇ ਇੱਕ ਸਵਿਫਟ ਗੱਡੀ ਜਿਹੜੀ ਹੈ ਖੋਲੀ ਹੈ ਜਿਹਦੇ ਤੇ ਕਾਰਵਾਈ ਕਰਦੇ ਹੋਏ ਮੁਖ ਅਫਸਰ ਥਾਣਾ ਤਲਵੰਡੀ ਸਾਬੋ ਵੱਲੋਂ ਦੋ ਵਿਅਕਤੀਆਂ ਦੇ ਬਾਈ ਨੇਮ ਤੇ ਇੱਕ ਵਿਅਕਤੀ ਦੇ ਅਨੁਮਤੇ ਜਿਹੜਾ ਐਫ ਆਈ ਆਰ ਰਜਿਸਟਰਡ ਕੀਤੀ ਸੀ 3220 ਸਾਕੋ ਤੇ ਉਸ ਤੇ ਹੁਣ ਕਾਰਵਾਈ ਕਰਦੇ ਹੋਏ 23 ਤਰੀਕ ਨੂੰ ਅੱਜ ਸਵੇਰੇ ਇਹ ਚਾਰ ਵਿਅਕਤੀ ਆਪਸ ਦੇ ਵਿੱਚ ਜਦੋਂ ਗੱਡੀ ਤੇ ਬੈ ਕੇ ਜਾ ਰਹੇ ਸੀ ਤਾਂ ਇਹ ਗੱਡੀ ਸਮੇਤ ਜਿਹੜੇ ਅਰੈਸਟ ਕੀਤੇ ਐ ਇਹਦੇ ਚੋਂ ਪਤਾ ਲੱਗਿਆ ਵੀ ਜਿਹੜਾ ਤਿੰਨ ਵਿਅਕਤੀ ਸੀਗੇ ਉਹਨਾਂ ਤੋਂ ਇਲਾਵਾ ਚੌਥੇ ਬੰਦੇ ਨੂੰ ਇਹਨਾਂ ਨੇ ਜਿਹੜਾ ਆਪਣੇ ਸਾਥੀ ਨੂੰ ਉਹ ਗੱਡੀ ਹੈਂਡ ਓਵਰ ਕਰਤੀ ਸੀ ਕਿ ਖੋ ਕਰਕੇ ਤੇ ਉਹ ਉਹਨੂੰ ਗੱਡੀ ਨੂੰ ਉਥੋਂ ਲੈ ਗਿਆ ਸੀਗਾ ਤੇ ਅੱਜ ਇਹ ਚਾਰੋਂ ਵਿਅਕਤੀ ਜਿਹੜੇ ਹੈਗੇ ਆ ਜੀਵਨ ਵਾਲਾ ਸਿੰਘ ਜਿਹੜਾ ਪਿੰਡ ਹੈਗਾ ਉਹਦੇ ਨੇੜੇ ਜਿਹੜੀ ਬੇਨਪੁਲ ਹੈ ਉਥੋਂ ਜਿਹੜਾ ਹੈਗਾ ਇਹਨਾਂ ਨੂੰ ਅਰੈਸਟ ਕਰ ਲਿਆ ਹੈਗਾ ਸਰ ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਚੱਲਦੇ ਆ ਕੀ ਮਕਸਦ ਕੀ ਸੀ ਇਹਨਾਂ ਨੇ ਗੱਡੀ কই ਸੀ ਕੀ ਝਗੜਾ ਕੀ ਸੀ ਜਾਂ ਕੋਈ ਇਹਨਾਂ ਲੋਕੋ ਦਾ ਮਨਛੈ ਜੀ ਨਾ ਇਹ ਜਨੋ 28 25 ਨੂੰ ਰਾਤ ਕਰੀਬ 9 9:30 ਵਜੇ ਉਥੋਂ ਨਿਕਲ ਰਿਹਾ ਸੀਗਾ ਨਸੀਬਪੁਰੇ ਪਿੰਡ ਤੋਂ ਤਾਂ ਚਾਰਾ ਵਿਅਕਤੀਆਂ ਨੇ ਇਹਨਾਂ ਨੂੰ ਜਿਹੜਾ ਰੋਕੇ ਉਹਦੇ ਨਾਲ ਜਿਹੜੀ ਹੈਗੀ ਆ ਪਹਿਲਾਂ ਮਾਰਕੁੱਟ ਕੀਤੀ ਤੇ ਉਹਦੀ ਗੱਡੀ ਕੋਲੀ ਤੇ ਉਹ ਚੌਥਾ ਬੰਦਾ ਜਿਹੜਾ ਹੈਗਾ ਭੋਲਾ ਸਿੰਘ ਉਹਨੂੰ ਉਥੋਂ ਜਿਹੜਾ ਹੈਗਾ ਗੱਡੀ ਦੇ ਕੇ ਇਹਨਾਂ ਨੇ ਰਵਾਨਾ ਕਰਤਾ ਸਰਕੀ ਬੈਕਗ੍ਰਾਉਂਡ ਕੀ ਹੈ ਜਿਹੜੇ ਲੱਖੋ ਕਰਨ ਵਾਲੇ ਦੇ ਇਹ ਮੇਰਾ ਇਹਦੇ ਵਿੱਚੋਂ ਜਿਹੜਾ ਅਮਰਜੀਤ ਸਿੰਘ ਅਮਨਾ ਤੇ ਗਗਨਦੀਪ ਸਿੰਘ ਬਿੱਲਾ ਤੇ ਤੀਜਾ ਜਿਹੜਾ ਹੈਗਾ ਹਰਦੀਪ ਸਿੰਘ ਹਣੀ ਜਿਹੜਾ ਅਣਪਛਾਤਾ ਸੀਗਾ ਇਹਨਾਂ ਤੇ ਤਿੰਨਾਂ ਤੇ ਜਿਹੜੇ ਹੈਗੇ ਆ ਐਨਡੀ ਦੇ ਤੇ ਹੋਰ ਧਰਾਵਾਂ ਦੇ ਜਿਹੜੇ ਪਰਚੇ ਦਰਜ ਰਿਸ਼ਟ ਹੋਏ ਹੋਇਆ ਤੇ ਭੋਲਾ ਸਿੰਘ ਜਿਹੜਾ ਹੈ ਉਹਦਾ ਜਿਹੜਾ ਹੈਗਾ ਕੋਈ ਕ੍ਰਿਮੀਨਲ ਰਿਕਾਰਡ ਪਿਛਲਾ ਹੈ ਨਹੀਂ ਸਰ ਗੱਡੀ ਵੀ ਪ੍ਰਮਾਣਿਤ ਕਰ ਲਈ ਫੈਸਲੇ ਵੀ ਪ੍ਰਮਾਣਿਤ ਕਰ ਲਏ ਹਾਂ ਉਹ ਗੱਡੀ ਜਿਹੜੀ ਹੈਗੀ ਆ ਉਹ ਕਰ ਲਈ ਹੈਗੀ ਹੈ ਰਿਕਵਰ ਤੇ ਉਹਦੇ ਵਿੱਚ ਅਗਲੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੀਤੀ ਜਾ ਰਹੀ ਹੈ